ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਕੋਲੇ। ਦਾ visa ਆਫਿਸ ਤੋਂ ਸਨੇਹਾ ਮੈਮ ਸਾਡੇ ਨਾਲ ਮੌਜੂਦ ਨੇ। September intake ਬਹੁਤ ਨੇੜੇ ਆ ਗਿਆ, ਅਸੀਂ ਜੁਲਾਈ ਚ ਆ ਗਏ ਹਾਂ, ਪਹਿਲਾ ਹਫਤਾ ਖਤਮ ਹੋ ਗਿਆ। September intake ਦੀਆਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਦੀਆਂ ਡੈਡਲਾਈਨਸ ਆ ਗਈਆਂ ਨੇ। ਅਗਲੇ ਦਸ ਪੰਦਰਾਂ ਦਿਨ ਬਹੁਤ ਮਹੱਤਵਪੂਰਨ ਨੇ September intake ਲਈ। ਸੋ ਸਨੇਹਾ ਮੈਮ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ September intake ਤੇ ਵਿਦਿਆਰਥੀਆਂ ਦੇ ਨਾਲ ਸਾਂਝੀ ਕਰੋ।
So U K study visa September intake ਬਹੁਤ ਨੀਅਰ ਆ ਗਿਆ ਵਾ। ਸੋ ਬਹੁਤ ਯੂਨੀਵਰਸਿਟੀਜ਼ ਦੀਆਂ ਡੈਡਲਾਈਨਸ ਆਉਣੀਆਂ ਸਟਾਰਟ ਹੋ ਗਈਆਂ ਵਾ। ਸੋ ਜਿਨ੍ਹਾਂ ਨੇ September intake ਕਰਨਾ ਹੈ ਤਾਂ ਸਟਿਲ ਤੁਹਾਡੇ ਕੋਲ ਦਸ ਪੰਦਰਾਂ ਦਿਨ ਹੈਗੇ ਆ, ਤੁਸੀਂ ਆਪਣਾ offer letter ਅਪਲਾਈ ਕਰ ਸਕਦੇ ਹੋ। ਸੋ ਇੱਕ ਹੋਰ ਇੱਕ ਬਹੁਤ ਹੀ ਗੁੱਡ ਨਿਊਜ਼ ਹੈਗੀ ਆ ਜਾਂ ਇੱਕ ਨਵੀਂ ਮੈਂ ਤੁਹਾਡੇ ਲਈ ਕਾਲਜ ਲੈ ਕੇ ਆਈ ਹਾਂ, ਡਿਪਲੋਮਾ ਲੈ ਕੇ ਆਈ ਹਾਂ, ਕਿਉਂਕਿ ਬਹੁਤ ਇੱਦਾਂ ਦੇ ਸਟੂਡੈਂਟਸ ਆ ਜਿਹੜੇ ਯੂਨੀਵਰਸਿਟੀ ਲਈ ਐਲੀਜੀਬਲ ਨਹੀਂ ਹੁੰਦੇ, ਉਹਨਾਂ ਦੀ ਲੋ ਪ੍ਰੋਫਾਈਲ ਆ ਜਾਂ ਉਹਨਾਂ ਤੋਂ ਲੈਂਗੁਏਜ ਟੈਸਟ ਨਹੀਂ ਕਲੀਅਰ ਹੁੰਦਾ ਔਰ ਇੰਗਲਿਸ਼ ਦੇ ਵਿੱਚ ਵੀ ਉਹਨਾਂ ਦੇ ਮਾਰਕਸ ਘੱਟ ਹੁੰਦੇ ਆ। ਸੋ British School of Marketing International U K September intake course ਦੀ ਗੱਲ ਕਰੀਏ ਤਾਂ Diploma in Business and Management leading to the bachelor degree. So ਇੱਕ ਈਅਰ ਦਾ ਇਹ ਤੁਹਾਡਾ ਕੋਰਸ ਹੈਗਾ ਵਾ। ਪਲੱਸ ਟੂ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਵਾ ਕਿ ਆਲ ਓਵਰ ਜਿਹੜੀ requirement ਪਰਸੈਂਟੇਜ ਦੀ ਹੈਗੀ ਆ, ਉਹ ਪੈਂਤੀ ਪਰਸੈਂਟ ਚਾਹੀਦੀ ਆ। ਸੋ ਇਹ ਤੋਂ ਘੱਟ ਪਰਸੈਂਟੇਜ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਹੋਰ ਇਸ ਪਰਸੈਂਟੇਜ ਤੇ ਕਿਸੇ ਵੀ ਕੰਟਰੀ ਦੀ ਕੋਈ ਆਪਸ਼ਨ ਮਿਲੇਗੀ। ਸੋ ਦੋ ਈਅਰ ਦਾ ਗੈਪ ਅਸੈਪਟੇਬਲ ਆ ਦੋ ਹਜ਼ਾਰ ਤੇਈ ਤੋਂ ਔਨਵਰਡਸ। ਰਿਕੁਆਇਰਮੈਂਟਸ ਦੀ ਗੱਲ ਕਰੀਏ ਤਾਂ U K V I E L T S four point five each modules ਹੋਣੇ ਚਾਹੀਦੇ ਆ, U K V I P T E thirty-six each ਹੋਣੇ ਚਾਹੀਦੇ ਆ। Fees ਦੀ ਗੱਲ ਕਰੀਏ ਤਾਂ ਇੱਕ ਚਾਰ ਨੌਂ ਨੌਂ ਪੰਜ G B P ਆ, ਬਟ ਆਫਟਰ ਸਕਾਲਰਸ਼ਿਪ ਹੈ। ਸੋ ਇਹ ਸਾਰੀਆਂ ਚੀਜ਼ਾਂ ਵਾ। No, it's it's a foundation course basically. So moreover ਇਹੀ ਇੱਕ ਰਿਕੁਆਇਰਮੈਂਟਸ ਹੈਗੀਆਂ and the working hours for student will be ten hours, ਕਿਉਂਕਿ ਡਿਪਲੋਮੇ ਤੇ ਦਸ ਆਵਰਸ ਮਿਲਦੇ ਹੈਗੇ ਆ। ਸੋ ਮੋਰ ਡਿਟੇਲ ਲਈ ਚੈਨਲ ਤੇ ਬਣੇ ਰਹੋ। ਅਗਰ ਤੁਹਾਡੀ ਵੀ ਪਰਸੈਂਟੇਜ ਇੰਨੀ ਹੈਗੀ ਔਰ ਤੁਸੀਂ U K V I ਚਾਰ ਪੁਆਇੰਟ ਪੰਜ ਮੀਟ ਕਰ ਸਕਦੇ ਹੋ ਤਾਂ ਡਿਪਲੋਮੇ ਦੇ ਵਿੱਚ ਤੁਹਾਡਾ UK ਜਾਣਾ ਪੋਸੀਬਲ ਹੈਗਾ ਔਰ ਸਭ ਤੋਂ ਮੇਨ ਬੈਨੀਫਿਟ, ਤੁਹਾਨੂੰ ਸਾਰੇ ਦੇ ਸਾਰੇ ਪੈਸੇ ਦੇਣੇ ਪੈਣਗੇ ਵੀਜ਼ੇ ਤੋਂ ਬਾਅਦ।
ਸੋ ਬਹੁਤ ਬਹੁਤ ਧੰਨਵਾਦ। ਬਹੁਤ ਮਹੱਤਵਪੂਰਨ ਵੀਡੀਓ ਸੀ ਔਰ ਸਾਡੇ ਨਾਲ ਐਕਸਪਰਟ ਮੌਜੂਦ ਸੀ। ਤੁਸੀਂ ਐਕਸਪਰਟ ਦੀ ਸਾਰੀ ਗੱਲ ਸੁਣੀ ਹੈ। ਸਕਰੀਨ ਤੇ ਟੈਲੀਫੋਨ ਨੰਬਰ ਹੈ, ਤੁਸੀਂ ਟੈਲੀਫੋਨ ਕਰੋ, ਪਰਸਨਲੀ ਇਨਫੋਰਮੇਸ਼ਨ ਲਓ, ਕੋਈ ਕਨਫਿਊਜ਼ਨ ਹੈ ਦੂਰ ਕਰੋ। ਆਨਲਾਈਨ ਫਾਈਲ ਲਗਾਉਣੀ ਹੈ, ਪਰਸਨਲੀ ਆਫਿਸ 'ਚ ਵਿਜ਼ਿਟ ਕਰਨਾ ਹੈ, ਤੁਸੀਂ ਪੰਜਾਬ ਦੇ ਬਾਹਰੋਂ ਫਾਈਲ ਲਗਾਉਣੀ ਹੈ ਤੇ ਤੁਰੰਤ ਡਿਸੀਜਨ ਕਰੋ ਫੋਨ ਕਰਕੇ ਪੂਰੀ ਕਲੈਰਿਟੀ ਲੈ ਕੇ। Thank you so much.